ਕੁਮਾਰ।
ਕੀ ਗੱਲਬਾਤ ਹੋਈ ਹੈ?
ਮੈਂ ਗਾਂਧੀ ਮੁਹੱਲੇ ਦਾ ਰਹਿਣ ਵਾਲਾ ਅਤੇ ਕਾਰਪੋਰੇਸ਼ਨ 'ਚ ਮੈਂ ਡਰਾਈਵਰ ਹੈਗਾ ਤੇ ਮੈਨੂੰ ਸਾਡੇ ਸੈਂਟਰ ਇੰਸਪੈਕਟਰ ਦਾ ਫੋਨ ਆਇਆ ਵੀ ਯਾਰ ਗੱਡੀ ਚਲਾਉਣੀ ਹੈ ਤੇ ਤੂੰ ਮਤਲਬ ਡਿਊਟੀ ਦੇ ਉੱਤੇ ਆਏਗਾ। ਅਤੇ ਮੈਂ ਸਰ ਡਿਊਟੀ ਦੇ ਉੱਤੇ ਚਲਾ ਗਿਆ ਕੋਈ ਦਸ ਕੁ ਵਜੇ ਨਾਲ ਅਤੇ ਘਰ ਮੈਂ ਤਾਲਾ ਲਾ ਕੇ ਗਿਆ ਵਾਂ ਅਤੇ ਮੈਨੂੰ ਹੁਣ ਮਤਲਬ ਜਦੋਂ ਮੈਂ ਆਇਆ ਵਾਂ ਤਾਂ ਸਾਰਾ ਮੇਰਾ ਸਮਾਨ ਖਿਲਰਿਆ ਦਾ ਸੀ।
ਕਿੰਨੇ ਕੁ ਵਜੇ ਨਾਲ ਆਏ ਸੀ ਘਰ ਵਾਪਸ?
ਮੈਂ ਭਾਅ ਜੀ ਕੋਈ ਆਇਆ ਡੇਢ ਕੁ ਵਜੇ ਨਾਲ।
ਕਿੰਨੇ ਕੁ ਵਜੇ ਨਾਲ ਚੋਰੀ?
ਅਤੇ ਮੈਂ ਦਸ ਕੁ ਵਜੇ ਨਾਲ ਚਲਾ ਗਿਆ ਜੀ, ਮੇਰੇ ਤੋਂ ਬਾਅਦ ਹੀ ਹੋਈ ਹੈ।
ਕੋਈ ਪੁਲਿਸ ਕੰਪਲੇਂਟ ਵਗੈਰਾ?
ਪੁਲਿਸ ਕੰਪਲੇਂਟ ਭਾਅ ਜੀ ਕੀਤੀ, ਆ ਰਹੀ ਪੁਲਿਸ। ਹਾਂਜੀ।
ਕਿੰਨੀ ਨਗਦੀ ਲੈ ਗਏ ਨੇ ਔਰ ਕੀ ਕੀ ਲੈ ਗਏ ਨੇ?
ਨਗਦੀ ਭਾਅ ਜੀ ਹੈਗੀ ਕੋਈ ਅਠਾਰਾਂ ਕੁ ਹਜ਼ਾਰ ਰੁਪਏ ਨਗਦੀ ਹੈ ਅਤੇ ਪੰਜਾਹ ਕੁ ਹਜ਼ਾਰ ਰੁਪਏ ਦਾ ਸੋਨਾ।
ਅੱਜ ਬੜੀ ਦੁਖਦਾਈ ਘਟਨਾ ਵਾ ਵੀ ਸਾਡੇ ਮੁਹੱਲੇ ਵਿੱਚ ਦਿਨੇ ਦੁਪਹਿਰੇ ਹੀ ਚੋਰੀ ਹੋ ਗਈ ਆ। ਚਲੋ ਰਾਤ ਨੂੰ ਤਾਂ ਸੁਣਿਆ ਹੀ ਹੈ ਵੀ ਚੋਰੀ ਹੁੰਦੀ ਆ, ਤੇ ਦਿਨ ਨੂੰ ਹੀ ਭਾਈ ਸਾਹਿਬ ਸਾਡੇ ਕੰਮ ਤੇ ਗਏ ਸੀ, ਡਿਊਟੀ ਦੇ ਅਫਸਰਾਂ ਨੇ ਬੁਲਾਇਆ ਇਹਨਾਂ ਨੂੰ, ਕਾਰਪੋਰੇਸ਼ਨ ਦੇ ਮੁਲਾਜ਼ਮ ਜੇ ਆ, ਡਿਊਟੀ ਤੇ ਗਏ ਆ ਤੇ ਡਿਊਟੀ ਤੋਂ ਆ ਕੇ ਇਹਨਾਂ ਨੇ ਮੈਨੂੰ ਫੋਨ ਕੀਤਾ। ਪਹਿਲਾਂ ਤਾਲਾ ਖੋਲ੍ਹਿਆ ਘਰ ਆ ਕੇ, ਫਿਰ ਇਹਨਾਂ ਨੇ ਮੈਨੂੰ ਫੋਨ ਕੀਤਾ, ਮੈਂ ਆਇਆ ਘਰ ਤੇ ਸਾਰਾ ਸਮਾਨ ਇਹਨਾਂ ਦਾ ਵਿਖਰਿਆ ਪਿਆ ਸੀ ਤੇ ਅਠਾਰਾਂ ਕੁ ਹਜ਼ਾਰ ਰੁਪਇਆ ਕਹਿੰਦੇ ਨਗਦੀ ਸੀ ਤੇ ਪੰਜਾਹ ਚ ਪੰਜਾਹ ਕੁ ਹਜ਼ਾਰ ਦਾ ਸੋਨਾ ਲੈ ਕੇ ਚੁੱਕੇ ਆ।
ਆਪਾਂ ਅੱਜ ਜੋ ਤੱਥ ਸਾਹਮਣੇ ਆਉਣਗੇ, ਤੁਹਾਨੂੰ ਅੱਗੇ ਤੁਹਾਨੂੰ ਦੱਸ ਦਿਆਂਗੇ।
ਮੈਂ ਉਹੀ ਹਾਂਜੀ ਸਰ, ਤਫਤੀਸ਼ ਕਰਨ ਆਏ ਹੋ ਤੁਸੀਂ, ਚੋਰੀ ਹੋਈ ਹੈ, ਕੀ ਕਹਿਣਾ ਚਾਹੋਗੇ?
ਜੀ ਹਾਂਜੀ, ਅਜੇ ਨਹੀਂ, ਅਜੇ ਆਪਾਂ ਆਏ ਹਾਂ, ਠੀਕ ਹੈ ਜੀ। ਉਸ ਤੋਂ ਬਾਅਦ ਜਿਹੜੀ ਸਾਹਮਣੇ ਆਏਗੀ ਕਾਰਵਾਈ ਆਪਾਂ ਕਰਾਂਗੇ, ਠੀਕ ਹੈ ਜੀ।
ਲੱਗ ਕਿੰਨੇ ਦੀ ਚੋਰੀ ਹੋ ਚੁੱਕੀ ਹੈ?
ਇਹ ਕਹਿ ਰਹੇ ਕਿ ਸਾਡੇ ਕੋਲ ਕਮੇਟੀਆਂ ਦੇ ਪੈਸੇ ਸੀ ਕੋਈ ਵੀਹ ਹਜ਼ਾਰ ਰੁਪਏ।
ਹੋਰ ਹੋਰ ਕੀ ਕੀ ਚੋਰੀ ਹੋਇਆ?
ਬਸ ਇਹਨਾਂ ਵੀਹ ਹਜ਼ਾਰ ਰੁਪਏ ਦੱਸਿਆ ਸੀ, ਸਾਡਾ ਕਮੇਟੀਆਂ ਦਾ ਸੀਗਾ।
ਇਹ ਕੋਈ ਗਹਿਣੇ ਬਾਰੇ ਵੀ ਕਹਿ ਰਹੇ ਆ।
ਠੀਕ ਹੈ ਜੀ। ਕੋਈ ਗਹਿਣੇ ਬਾਰੇ ਨਹੀਂ ਗੁਰਮਾਤਾ ਜੀ, ਵੀਹ ਕੁ ਹਜ਼ਾਰ ਰੁਪਈਆ
ਕਿਆ ਕਹਿਣੇ
ਨਹੀਂ, ਗਹਿਣੇ ਸਾਡੇ ਹੈਗੇ, ਮੇਰੀ ਨੂੰਹ ਦੀਆਂ ਚੀਜ਼ਾਂ ਜੇ।
ਪੁੱਛ ਲਓ ਉਹਨਾਂ ਨੂੰ ਤੁਸੀਂ। ਵੀਹ ਕੁ ਹਜ਼ਾਰ ਰੁਪਇਆ ਇਹਨਾਂ ਨੇ ਦੱਸਿਆ ਕਿ ਸਾਡਾ ਕਮੇਟੀਆਂ ਦਾ ਇਕੱਠਾ ਸੀਗਾ, ਉਹ ਅੰਦਰੋਂ ਚੋਰੀ ਹੋਇਆ।
ਹਾਂਜੀ। ਇਹ ਦੇਖੋ ਭਾਜੀ, ਇਹ ਦੇਖੋ।